ਸਤਿ ਸ੍ਰੀ ਅਕਾਲ ਜੀ, ਮੈਂ ਜਸਵਿੰਦਰ ਸਿੰਘ ਇਸ ਟਾਈਮ ਕੈਨੇਡਾ ਦੀ ਧਰਤੀ ਤੇ ਆਪਣੇ ਬੱਚਿਆਂ ਨੂੰ ਮਿਲਣ ਆਇਆ ਹੋਇਆ। ਮੈਂ ਆਪ ਜੀ ਦਾ ਧਿਆਨ ਇੱਕ ਗੱਲ ਤੇ ਲਿਆਉਣਾ ਚਾਹੁੰਦਾ ਹਾਂ ਕਿ ਮੇਰਾ ਇੱਕ ਪਲਾਟ ਨੱਡਾ ਰੋਡ ਦੇ ਉੱਤੇ ਸ਼ੋਰੂਮ ਸਾਈਡ ਸੀਗਾ, ਜਿਹੜਾ ਕਿ ਸਨ 2002 ਤੋਂ ਮੇਰੇ ਕੋਲ ਹੈ, ਜਿਹਦੀ ਕਿ ਜਮਾਬੰਦੀ, ਰਜਿਸਟਰੀ ਔਰ ਜਿਹੜਾ ਮਿਊਨਿਸਪਲ ਟੈਕਸ, ਜਿਹੜਾ ਕਿ ਉਹਨਾਂ ਨੇ ਸਾਡਾ ਕਸਟਮਰ ਆਈਡੀ ਬਣਾ ਕੇ ਉਹਨਾਂ ਨੇ ਸਾਡੇ ਤੋਂ ਮੈਪ ਜਮ੍ਹਾਂ ਕਰਾ ਕੇ ਔਰ ਜਿਹੜੀ ਸਾਰੀ ਜਿਹੜੀਆਂ ਉਹਦੀਆਂ ਫਾਰਮੈਲਿਟੀਆਂ ਨੇ ਪੂਰੀਆਂ ਕਰਨ ਤੋਂ ਬਾਅਦ ਸਾਨੂੰ ਉਹ ਉਹਨਾਂ ਨੇ ਟੈਕਸ ਸਾਡੇ ਤੋਂ ਲਿੱਤਾ ਸੀਗਾ। ਹੁਣ ਮੈਂ ਇੱਥੇ ਆਇਆ ਤੇ ਉਸ ਤੋਂ ਪਹਿਲਾਂ ਹੀ ਇਹ ਸਿਲਸਿਲਾ 9/3 ਤੋਂ ਹੀ ਸ਼ੁਰੂ ਹੋਇਆ। ਮੈਂ ਅਜੇ ਪਿਛਲੇ ਇਸੀ ਮਹੀਨੇ ਦੇ 9 ਤਾਰੀਖ ਨੂੰ ਇੱਧਰ ਆਇਆ ਸੀਗਾ। 9/3 ਨੂੰ ਜਦ ਅਸੀਂ ਆਪਣੀ ਪ੍ਰਾਪਰਟੀ ਤੇ ਖੜੇ ਸੀ ਤੇ ਰਾਮਕੇਸ਼ ਨਾਮ ਦਾ ਇੱਕ ਬੰਦਾ, ਜਿਹੜਾ ਕਿ ਉੱਥੇ ਦੇ ਇੱਕ ਲੈਂਡ ਮਾਫੀਆ ਗਰੁੱਪ ਦਾ ਹੀ ਆਦਮੀ ਹੈ, ਉਹਨੇ ਆ ਕੇ ਸਾਨੂੰ ਕਹਿਣਾ ਸ਼ੁਰੂ ਕਰ ਦਿੱਤਾ ਜੀ ਕਿ ਇਹ ਤੁਸੀਂ ਇੱਥੇ ਇਹਦੇ ਕਾਗਜ਼ ਦਿਖਾਓ। ਅਸੀਂ ਕਿਹਾ ਬਈ ਕਾਗਜ਼ ਦੇਖਣ ਵਾਲੇ ਤੁਸੀਂ ਕੌਣ ਹੁੰਦੇ ਹੋ? ਅਸੀਂ ਉਸ ਦੇ ਬਾਅਦ ਜਿਵੇਂ ਉਹਨੇ ਸਾਨੂੰ ਧਮਕੀਆਂ ਧਮਕੀਆਂ ਦਿੱਤੀਆਂ ਤਾਂ ਅਸੀਂ 12/3 ਨੂੰ ਐਸਐਸਪੀ ਸਾਹਿਬ ਨੂੰ ਮਿਲ ਕੇ ਇੱਕ ਐਪਲੀਕੇਸ਼ਨ ਦਿੱਤੀ, ਨਾਲ ਹੀ ਰੈਵਨਿਊ ਆਫੀਸ਼ੀਅਲ ਜਿਹਨੇ ਨੇ ਮਾਜਰੀ, ਉਹਨਾਂ ਨੂੰ ਪੂਰੀ ਇਨਫੋਰਮੇਸ਼ਨ ਦੇ ਦਿੱਤੀ ਇਸ ਸਿਲਸਿਲੇ 'ਚ। ਉਸ ਤੋਂ ਬਾਅਦ ਜੀ ਅਸੀਂ ਆਪਣੇ ਕੰਮਕਾਜ 'ਚ ਬਿਜੀ ਹੋ ਗਏ ਤੇ ਜਦੋਂ ਮੈਂ ਉੱਥੋਂ ਚੱਲ ਪਿਆ ਤੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਉੱਥੋਂ ਚਲੇ ਗਏ ਨੇ ਤੇ ਇਹਨਾਂ ਨੇ ਸਾਨੂੰ 23/4 ਨੂੰ ਇਹਨਾਂ ਨੇ ਸਾਡੇ ਉੱਥੇ ਆ ਕੇ ਜੇਸੀਬੀ ਚਲਾ ਕੇ ਜਿਹੜਾ ਵੀ ਸਾਡੀ ਉੱਥੇ ਕਬਜ਼ਾ ਸੀਗਾ, ਨੀਆਂ ਸਨ, ਪਲਿੰਥ ਬਣਿਆ ਹੋਇਆ ਸੀਗਾ ਜਾਂ ਐਂਗਲ ਲੱਗੇ ਸਨ। ਐਂਗਲ ਸਾਨੂੰ ਤਾਂ ਲਗਾਉਣੇ ਪੈਂਦੇ ਸਨ ਕਿ ਉੱਥੇ ਲੋਕ ਸਾਰਾ ਕੂੜਾ ਕਰਕਟ ਸੁੱਟਦੇ ਸਨ, ਕਈ ਟਰੱਕ ਉੱਥੇ ਕੂੜਾ ਕਰਕਟ ਇਕੱਠਾ ਹੋ ਗਿਆ ਸੀ ਤੇ ਇਹਨਾਂ ਨੇ ਨਾਲ ਦਾ ਜਿਹੜਾ ਪਲਾਟ ਹੈ, ਜਿਹੜਾ ਕਲਪਨਾ ਭੰਡਾਰੀ ਜੀ ਦਾ, ਉਹਨੂੰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਉਹਦੇ 'ਚ ਵੀ ਜਿਹੜਾ ਕੂੜਾ ਚੱਕ ਕੇ ਸਾਡੇ ਵਾਲੇ ਪਲਾਟ ਤੇ ਸੁੱਟ ਦਿੱਤਾ, ਕਿਉਂਕਿ ਦੋਨੋਂ ਪਲਾਟ ਐਡਜੋਇਨਿੰਗ ਹੈਗੇ ਨੇ। 2.5-2.5 ਮਰਲੇ ਦਾ ਪਲਾਟ ਹੈ, 77.6 ਸਕੁਅਰ ਫੁੱਟ ਯਾਰਡ ਦਾ। ਹੁਣ ਜਦੋਂ ਇਹ ਗੱਲ ਹੋਈ ਤੇ ਅਸੀਂ ਫਿਰ ਐਸਐਸਪੀ ਸਾਹਿਬ ਨੂੰ 24/4 ਨੂੰ ਮਿਲੇ। ਉਸ ਤੋਂ ਪਹਿਲਾਂ ਅਸੀਂ ਐਸਐਚਓ ਨੂੰ ਕਈ ਵਾਰੀ ਮਿਲੇ, ਉਹਨਾਂ ਨੂੰ ਕਈ ਵਾਰੀ ਐਸਐਚਓ ਸਾਹਿਬ ਨੂੰ ਚਿੱਠੀਆਂ ਵੀ ਦਿੱਤੀਆਂ, ਸਭ ਕੁਝ ਕੀਤਾ ਔਰ ਜੋ ਪਲਾਟ ਦੀ ਐਕਚੁਅਲ ਪੋਜੀਸ਼ਨ ਸੀ 23/4 ਤੋਂ ਪਹਿਲਾਂ, ਉਹਦੀਆਂ ਫੋਟੋਆਂ ਵੀ ਤੇ ਜਿਹੜੀਆਂ ਉਸ ਤੋਂ ਬਾਅਦ ਉਹਨਾਂ ਨੇ ਤੋੜ-ਫੋੜ ਕੀਤੀ, ਜਿਹੜੀ ਉਹਨਾਂ ਨੇ ਜੇਸੀਬੀ ਚਲਾਈ, ਉਹਦੀ ਵੀ ਉਹਨਾਂ ਨੂੰ ਫੋਟੋਆਂ ਦਿੱਤੀਆਂ ਤਾਂ ਕਿ ਉਹਨਾਂ ਨੂੰ ਪਤਾ ਲੱਗਦਾ ਰਹੇ। ਉਹਨਾਂ ਨੇ ਬਾਅਦ ਵਿੱਚ ਸਾਨੂੰ ਐਸਐਚਓ ਸਾਹਿਬ ਨੇ, ਜਿਹੜੇ ਕਿ ਉੱਥੇ ਹੈਗੇ ਨੇ ਗੁਰਮੇਹਰ ਸਿੰਘ ਜੀ, ਉਹਨਾਂ ਨੇ ਕਹਿ ਦਿੱਤਾ ਜੀ ਤੁਸੀਂ ਰੈਸਟ ਅਸ਼ੋਰ ਰਹੋ, ਉਹ ਜਿਹੜੇ ਲੋਕ ਨੇ ਉਹਨਾਂ ਨੇ ਆਪਣੀ ਗਲਤੀ ਮੰਨ ਲਈ ਹੈ, ਉਹ ਗਲਤੀ ਨਾਲ ਤੁਹਾਡੇ ਪਲਾਟ ਹੀ ਚਲੇ ਗਏ ਨੇ ਤੇ ਉਹ ਸਾਰਾ ਕੁਝ ਠੀਕ ਕਰਾ ਦੇਣਗੇ। ਮੈਂ ਉਹਨਾਂ ਨੂੰ ਕਿਹਾ ਵੀ ਕਿ ਅਗਰ ਤੁਸੀਂ ਕਹਿੰਦੇ ਹੋ ਤਾਂ ਮੈਂ ਵਾਪਸ ਆ ਜਾਂਦਾ ਹੈਗਾ। ਕਹਿੰਦਾ ਨਹੀਂ, ਵਾਪਸ ਆਉਣ ਦੀ ਲੋੜ ਨਹੀਂ, ਇਹ ਸਾਰਾ ਹੋ ਗਈ ਗੱਲਬਾਤ ਉਹਨਾਂ ਨਾਲ। ਅੱਛਾ, ਜਦੋਂ 24/4 ਨੂੰ ਐਸਐਸਪੀ ਸਾਹਿਬ ਨੇ ਸਾਨੂੰ ਡੀਐਸਪੀ ਬਟੌਰ ਜਾਂ ਨਿਆ ਗਾਉਂ ਜਿਹੜੇ ਹੈਗੇ ਨੇ ਇਕੱਠੇ ਨੇ, ਉਹਨਾਂ ਕੋਲ ਭੇਜਿਆ। ਉਹਨਾਂ ਨੇ ਅੱਗੇ ਇਹਨਾਂ ਨੂੰ ਕਿਹਾ ਕਿ ਜਦੋਂ ਇਹਨਾਂ ਦੀ ਜੋ ਸਥਿਤੀ ਸੀਗੀ ਪਹਿਲਾਂ 23/4 ਤੋਂ ਪਹਿਲਾਂ, ਉਹਦੇ ਹਿਸਾਬ ਨਾਲ ਇਹਨਾਂ ਦਾ ਪਲਾਟ ਜਿਹੜਾ ਨੀਆਂ ਵੀ ਔਰ ਜਿਹੜੇ ਐਂਗਲ ਵਗੈਰਾ ਲਗਵਾ ਦਿੱਤੇ ਜਾਣ। ਇਹ ਲਗਵਾਉਣਗੇ ਤੇ ਤੁਸੀਂ ਉਹਨਾਂ ਨੂੰ ਪ੍ਰੋਟੈਕਸ਼ਨ ਦੇਣੀ ਹੈ। ਪ੍ਰੋਟੈਕਸ਼ਨ ਤੇ ਉਹਨਾਂ ਨੇ ਕੀ ਦੇਣੀ ਸੀਗੀ ਕਿਸੇ ਨੇ ਸਾਨੂੰ? ਤੇ ਉਲਟਾ ਜਦੋਂ ਸਾਡੇ ਬੰਦਿਆਂ ਨੇ 3 ਦਿਨ ਇੰਤਜ਼ਾਰ ਕਰਕੇ ਨਹੀਂ ਜਦੋਂ ਕੁਝ ਹੋਇਆ, 26/4 ਨੂੰ ਇਹਨਾਂ ਦੇ ਬੰਦਿਆਂ ਦੇ ਉਹਨਾਂ ਨੇ ਆ ਕੇ ਮਾਫੀਆ ਵਾਲਿਆਂ ਨੇ ਤਾਂ ਕੁਝ ਕੀਤਾ ਨਹੀਂ। 26/4 ਨੂੰ ਅਸੀਂ ਆਪਣਾ ਉੱਥੇ ਥੋੜਾ ਜਿਹਾ ਕੰਮ ਸ਼ੁਰੂ ਕੀਤਾ ਕਿ ਚਲੋ ਪਲਿੰਥ ਬਣਾ ਦਈਏ ਤਾਂ ਆਪਣੇ ਐਂਗਲ ਉਂਗਲ ਲਾ ਦਈਏ ਤਾਂ ਕਿ ਲੋਕ ਕੂੜਾ ਵੀ ਨਾ ਸੁੱਟਣ ਤੇ ਸਾਡਾ ਕਬਜ਼ਾ ਹੈ ਹੀ ਹੈ 2002 ਦਾ ਔਰ ਆਸ-ਪਾਸ ਸਾਰੀ ਦੁਨੀਆ ਨੂੰ ਪਤਾ ਕਿ ਸਾਡਾ ਕਬਜ਼ਾ ਹੈਗਾ ਉੱਥੇ। ਤੇ ਉਹ ਉਹਨਾਂ ਨੇ ਕੀ ਕੀਤਾ ਜੀ ਕਿ ਉਸ ਦਿਨ ਉਹਨਾਂ ਨੇ ਆ ਕੇ ਸਾਡੇ ਬੰਦਿਆਂ ਨੂੰ ਰੋਕਿਆ, ਧਮਕੀਆਂ ਦਿੱਤੀਆਂ ਤੇ ਉਹਨਾਂ 'ਚ ਜਿਹੜਾ ਮੇਨ ਉਹਨਾਂ ਦਾ ਕਿੰਗ ਪਿਨ ਹੈ, ਉਹਦਾ ਨਾਮ ਹੈ ਜਗਤਾਰ ਸਿੰਘ ਗੱਗੀ।
ਉਹ ਬੰਦਾ ਆਪਣੇ ਆਪ ਨੂੰ ਇਹ ਕਹਿੰਦਾ ਜੀ, ਜਿਹੜੀ ਇੱਥੇ ਦੇ ਲੋਕਲ ਐਮਐਲਏ ਸਾਹਿਬਾਂ ਹੈਗੀਆਂ ਨੇ, ਜਿਹੜੀ ਅਨਮੋਲ ਰਤਨ ਗਗਨ ਮਾਨ ਜੀ ਦੀ, ਉਹਦੀਆਂ ਫੋਟੋਆਂ ਸਾਡੇ ਬੰਦਿਆਂ ਨੂੰ ਦਿਖਾਉਂਦਾ ਰਿਹਾ ਤੇ ਧਮਕੀਆਂ ਦਿੰਦਾ ਰਿਹਾ ਕਿ ਮੈਂ ਤੁਹਾਨੂੰ ਸਭ ਨੂੰ ਠੀਕ ਕਰ ਦਿਆਂਗਾ, ਮੈਂ ਕਿਸੇ ਨੂੰ ਬੰਦਾ ਕਿਸੇ ਦਾ ਮੈਨੂੰ ਡਰ ਨਹੀਂ ਹੈ, ਭਉ ਨਹੀਂ ਹੈ, ਮੈਂ ਕਿਸੇ ਤੋਂ, ਕਾਨੂੰਨ ਮੇਰੇ ਵਾਸਤੇ ਕੋਈ ਚੀਜ਼ ਹੀ ਨਹੀਂ ਹੈ। ਅੱਛਾ, ਅਸੀਂ ਉਸ ਟਾਈਮ ਵੀ ਇਹਨਾਂ ਨੂੰ ਪੀਸੀਆਰ ਨੂੰ ਬੁਲਾਉਣ ਵਾਸਤੇ ਐਸਐਚਓ ਸਾਹਿਬ ਨੂੰ ਵੀ ਇੱਥੋਂ ਵੀ ਮੈਂ ਕੰਟੈਕਟ ਕੀਤਾ, ਕੈਨੇਡਾ ਤੋਂ ਵੀ ਕਈ ਕੀਤਾ। ਉਹ ਬਸ ਇਹੀ ਗੱਲ ਜੀ, ਅਸੀਂ ਵੀਆਈਪੀ ਡਿਊਟੀ 'ਚ ਲੱਗੇ ਹੋਏ ਹਾਂ, ਇਹ ਕਹਿ ਕੇ ਇਹਨਾਂ ਨੇ ਸਾਨੂੰ ਟਾਲਦੇ ਰਹੇ। ਉਹਨਾਂ ਦੇ ਕਹਿਣ ਤੇ ਤੁਰੰਤ ਪੁਲਿਸ ਆ ਗਈ। ਉਹਨਾਂ ਨੇ ਜੀ ਉਹਨੂੰ ਸਾਡਾ ਜੋ ਕੋਈ ਬੰਨ ਬਣਾ ਰਿਹਾ ਸੀ ਉਹਨੂੰ ਰੁਕਵਾ ਦਿੱਤਾ, ਸਾਡੇ ਬੰਦਿਆਂ ਨੂੰ ਧਮਕੀਆਂ ਦੇ ਕੇ ਭਜਾ ਦਿੱਤੀਆਂ। ਹੁਣ ਉਸ ਤੋਂ ਬਾਅਦ ਕੀ ਨਾਮ ਹੈਗਾ ਕਿ ਇਹ ਗੱਲ ਹੋਈ ਜੀ 26/4 ਨੂੰ। ਹੁਣ ਜਿਹੜਾ ਇਹ ਬੰਦਾ ਹੈਗਾ, ਇਹ ਫੋਟੋਆਂ ਦਿਖਾਉਂਦਾ ਸੀਗਾ ਜਿਹੜਾ, ਹੁਣ ਇੱਥੇ ਸਵਾਲ ਇਹ ਪੈਦਾ ਹੁੰਦਾ ਹੈ ਕਿ ਹੁਣ ਪਤਾ ਨਹੀਂ ਕਿ ਉਹਨਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਨਹੀਂ ਪਤਾ ਹੈਗਾ ਆਪਣਾ ਅਨਮੋਲ ਗਗਨ ਮਾਨ ਜੀ ਨੂੰ ਕਿ ਉਹਨਾਂ ਦਾ ਨਾਂ ਲੈ ਕੇ ਇਹ ਧੱਕੇਸ਼ਾਹੀ ਕਰ ਰਿਹਾ ਬੰਦਾ। ਇਹ ਸ਼ਿਕਾਰ ਬਣਾਉਂਦਾ ਉਹਨਾਂ ਲੋਕਾਂ ਨੂੰ ਜਿਹੜੇ ਉਮਰ ਦਰਾਜ ਹੁੰਦੇ ਨੇ, ਕਿਉਂਕਿ ਮੈਂ ਵੀ ਸੀਨੀਅਰ ਸਿਟੀਜ਼ਨ ਹਾਂ, ਮੇਰੇ ਨਾਲ ਵਾਲੇ ਜਿਹੜੇ ਪਲਾਟ ਵਾਲੇ ਨੇ, ਕਲਪਨਾ ਭੰਡਾਰੀ ਜੀ, ਉਹ ਵੀ ਸੀਨੀਅਰ ਸਿਟੀਜ਼ਨ ਨੇ। ਉਹਨਾਂ ਦੇ ਪਤੀ ਨੂੰ, ਉਹ ਵਕੀਲ ਸਨ, ਉਹਨਾਂ ਨੂੰ ਵੀ ਅਧਰੰਗ ਹੋਇਆ, ਉਹ ਵਿਚਾਰੇ ਲਾਚਾਰ ਨੇ, ਉਹਨਾਂ ਤੋਂ ਵੀ ਇਹਨਾਂ ਨੇ ਦਬਕੇ ਸ਼ਬਕੇ ਮਾਰੇ ਹੋਏ ਨੇ। ਤੇ ਇਹ ਇਹਨਾਂ ਦਾ ਹਿਸਾਬ ਕਿਤਾਬ ਹੈ। ਔਰ ਇਹ ਦੇਖੋ, ਸੀਐਮ ਸਾਹਿਬ ਦੀ ਕੋਠੀ ਤੋਂ ਹਾਰਡਲੀ 2 ਕਿਲੋਮੀਟਰ ਦੀ ਜਗ੍ਹਾ ਹੈ ਨਿਆ ਗਾਉਂ, ਜਿੱਥੇ ਇਹ ਸਾਰੀ ਜਗ੍ਹਾ ਹੈਗੀ ਹੈ, ਜਿੱਥੇ ਸਭ ਕੁਝ ਹੋ ਰਿਹਾ ਹੈਗਾ। ਮੈਂ ਇਸ ਇੰਟਰਵਿਊ ਦੇ ਰਾਹੀਂ ਇਸ ਮਤਲਬ ਮੈਸੇਜ ਦੇ ਥਰੂ ਉਹਨਾਂ ਨੂੰ ਇਹ ਗੱਲ ਪਹੁੰਚਾਉਣਾ ਚਾਹੁੰਦਾ ਹੈਗਾ, ਜਿਹੜੇ ਐਮਐਲਏ ਸਾਹਿਬ ਹੈਗੇ ਨੇ, ਕਿ ਭਾਈ ਅਗਰ ਇਹ ਬੰਦੇ ਗਲਤ ਤੁਹਾਡਾ ਨਾਂ ਲੈ ਕੇ ਗਲਤ ਵਰਤੋਂ ਕਰ ਰਹੇ ਨੇ ਤੇ ਇਹਨਾਂ ਨੂੰ ਰੋਕਿਆ ਜਾਏ, ਤਾਂ ਕਿ ਲੋਕ ਆਪਣੀ ਉੱਥੇ ਸ਼ਾਂਤੀ ਨਾਲ ਰਹਿ ਸਕਣ। ਲੋਕਾਂ ਨੇ ਆਪਣੀ ਗਾੜ੍ਹੀ ਕਮਾਈ ਨਾਲ ਚੀਜ਼ ਖਰੀਦੀ ਹੈ। ਇਹ ਪਤਾ ਨਹੀਂ ਕੋਈ ਕਾਗਜ਼ ਪਾਵਰ ਆਫ ਅਟਾਰਨੀ ਜੀ ਲਈ ਫਿਰਦੇ ਨੇ, ਜਿਹਦੇ 'ਚ ਇਹ ਵੀ ਲਿਖਿਆ ਹੈ ਕਿ ਇਹ ਕਬਜ਼ਾ ਇਹਨਾਂ ਕੋਲ ਨਹੀਂ ਹੈਗਾ, ਕੁਝ ਨਹੀਂ ਹੈਗਾ, ਇਸ ਤਰ੍ਹਾਂ ਦੀ ਗੱਲਾਂ ਨੇ। ਮੈਂ ਇੰਨੇ ਕੁ ਕਹਿ ਕੇ ਤੁਹਾਡੇ ਕੋਲੋਂ ਖਿਮਾ ਦਾ ਜਾਚਕ ਹਾਂ। ਤੇ ਇਹ ਹੁਣ ਗੱਲਬਾਤ ਹੈਗੀ ਹੈ, ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਹੈ। ਕੋਈ ਸੁਣਵਾਈ ਨਹੀਂ ਹੋ ਰਹੀ। ਮੈਂ ਇੱਕ ਸੀਨੀਅਰ ਸਿਟੀਜ਼ਨ ਹਾਂ ਔਰ ਮੈਂ ਕਈ ਸੰਸਥਾਵਾਂ ਨਾਲ ਕੰਮ ਕਰਦਾ ਹੈਗਾ, ਜਿਹਦੇ 'ਚ ਪਿੰਗਲਵਾੜਾ, ਐਜੂਕੇਟ ਪੰਜਾਬ ਔਰ ਕੀ ਨਾਮ ਹੈ ਤੁਹਾਡਾ ਸਿੱਖ ਹੋਪ, ਹੋਰ ਵੀ ਕਈ ਸੰਸਥਾ, ਨਿਸ਼ਾਨੇ ਸਿੱਖੀ ਹੋ ਗਿਆ, ਜਿੱਥੇ ਕਿ ਐਜੂਕੇਸ਼ਨ ਤੇ ਜ਼ਿਆਦਾ ਕੰਮ ਹੁੰਦਾ। ਮੈਂ ਉਹਨਾਂ ਨਾਲ ਕਾਫੀ ਸਿਲਸਿਲੇ ਨਾਲ ਜੁੜਿਆ ਹੋਇਆ ਔਰ ਆਪਣੀ ਕਮਾਈ ਦੇ ਵਿੱਚੋਂ ਇੱਕ ਅੱਛਾ ਹਿੱਸਾ ਇਸ ਕੰਮ ਤੇ ਲਗਾਉਂਦਾ ਹੈਗਾ, ਲੇਕਿਨ ਕੋਈ ਸੁਣਵਾਈ ਨਹੀਂ ਹੈਗੀ। ਮੈਂ ਦੇਖ ਲਿਆ ਹੈਗਾ, ਅਸੀਂ ਬੱਚਿਆਂ ਨੂੰ ਇੱਥੋਂ ਬਾਹਰ ਵਾਪਸ ਬੁਲਾਉਣ ਦੀ ਗੱਲ ਕਰਦੇ ਹਾਂ, ਉਹ ਜਦੋਂ ਇੱਥੇ ਦੇ ਹਾਲਾਤ ਵੇਖਦੇ ਨੇ ਪੰਜਾਬ ਦੇ, ਤਾਂ ਉਹ ਕਹਿੰਦੇ ਨੇ ਅਸੀਂ ਕੀ ਉੱਥੇ ਆ ਕੇ ਕਰ ਸਕਦੇ ਹਾਂ। ਸੋ ਇਹੀ ਗੱਲ ਹੈ। ਸਤਿ ਸ਼੍ਰੀ ਅਕਾਲ ਜੀ।